ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 1348 ਅੰਗ ਤੇ ਸ਼ਬਦ ਉਚਾਰਨ ਕਰਦੇ। ਪ੍ਰਭਾਤੀ ਮਹੱਲਾ ਪੰਜਵਾਂ। ਸਿਮਰਤ ਨਾਮ ਕਿਲਬਿਖ ਸਭ ਕਾਟੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਕਰਦੇ ਹਨ ਸੰਸਾਰ ਨੂੰ ਕਿ ਸਿਮਰਤ ਦੇ ਨਾਲ ਸਾਰੇ ਪਾਪ ਖਤਮ ਹੋ ਜਾਂਦੇ ਹਨ, ਕੱਟੇ ਜਾਂਦੇ। ਇਹ ਨਾਮ ਦੀ ਤਾਕਤ ਦੇ ਨਾਲ ਹੁੰਦਾ। ਸਿਮਰਨ ਤੋਂ ਬਾਅਦ ਸਿਮਰਤ ਬਣ ਜਾਂਦਾ ਹੈ। ਜਿਹੜਾ ਸਿਮਰਨ ਕਰ ਲੈਂਦਾ ਹੈ, ਫਿਰ ਸਿਮਰਤ ਬਣਦਾ। ਸਿਮਰਤ ਦੇ ਨਾਲ ਕੀ ਹੁੰਦਾ ਹੈ? ਕਿਲਬਿਖ, ਜਿਹੜੇ ਪਹਿਲੇ ਪਾਪ ਹਨ ਸਾਰੇ ਖਤਮ ਹੋ ਜਾਂਦੇ ਹਨ। ਸਿਮਰਤ ਨਾਮ ਕਿਲਬਿਖ ਸਭ ਕਾਟੈ, ਧਰਮ ਰਾਏ ਕੇ ਕਾਗਰ ਫਾਟੈ। ਕਹਿੰਦੇ ਧਰਮ ਰਾਜ ਦੇ ਜਿਹੜੇ ਕਾਗਜ਼ ਹੁੰਦੇ ਆ ਨਾ, ਜਿਹਨਾਂ ਤੇ ਲਿਖਿਆ ਹੁੰਦਾ, ਉਹ ਫਟ ਜਾਂਦੇ ਆ। ਕੋਈ ਹਿਸਾਬ ਕਿਤਾਬ ਹੀ ਨਹੀਂ ਰਹਿੰਦਾ। ਸਿਮਰਤ ਨੇ ਧਰਮ ਰਾਜ ਦੇ ਕਾਗਜ਼ ਫਾੜ ਦਿੱਤੇ, ਸਾਰਾ ਲੇਖਾ ਖਤਮ ਕਰ ਦਿੱਤਾ, ਸਾਰੇ ਪਾਪ ਖਤਮ ਹੋ ਗਏ। ਕੁਛ ਦੇਣ ਲੈਣ ਨਾਲ ਨਹੀਂ ਹੋਇਆ ਇਹ, ਨਾ ਕਿਤੇ ਆਉਣ ਜਾਣ ਨਾਲ ਹੋਇਆ, ਇਹ ਤਾਂ ਸਿਮਰਤ ਦੇ ਨਾਲ ਹੋਇਆ। ਕਿ ਪਾਤਸ਼ਾਹ ਨੇ ਬਚਨ ਕੀਤੇ ਹੈ ਸੰਸਾਰ ਦੇ ਨਾਲ, ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਤੇ ਮਿਟਾਵੋ। ਕਲਯੁਗ ਦੇ ਸਾਰੇ ਜਿੰਨੇ ਕਲੇਸ਼ ਹਨ, ਇਹ ਤਨ ਤੋਂ ਮਿਟ ਜਾਣਗੇ। ਸਾਧ ਸੰਗਤ ਮਿਲ। ਹੁਣ ਪਾਤਸ਼ਾਹ ਨੇ ਹੁਕਮ ਕੀਤਾ ਹੈ, ਸਾਧ ਸੰਗਤ ਮਿਲ, ਜਾ ਕੇ ਸਾਧ ਸੰਗਤ ਨੂੰ ਮਿਲ। ਸਾਧ ਸੰਗਤ ਮਿਲ ਹਰ ਰਸ ਪਾਇਆ। ਕਹਿੰਦੇ ਹਰ ਦੇ ਰਸ ਨੂੰ ਪਾਇਆ। ਹਰ ਦਾ ਰਸ ਕਿੱਥੋਂ ਪ੍ਰਾਪਤ ਹੁੰਦਾ ਹੈ? ਇਹ ਸਾਧੂਆਂ ਦੀ ਸੰਗਤ ਵਿੱਚੋਂ ਪ੍ਰਾਪਤ ਹੁੰਦਾ ਹੈ।
ਸਾਧ ਸੰਗਤ ਮਿਲ ਹਰ ਰਸ ਪਾਇਆ, ਪਾਰ ਬ੍ਰਹਮ ਰਿੱਧ ਮਹਿ ਸਮਾਇਆ। ਕਹਿੰਦੇ ਪਾਰ ਬ੍ਰਹਮ ਫਿਰ ਰਿੱਧੇ ਦੇ ਵਿੱਚ ਸਮਾ ਗਿਆ। ਕਦੋਂ ਸਮਾਇਆ? ਜਦੋਂ ਹਰ ਰਸ ਦੀ ਪ੍ਰਾਪਤੀ ਹੋਈ। ਹਰ ਰਸ ਦੀ ਪ੍ਰਾਪਤੀ ਸਾਧੂ ਸੰਤਾਂ ਕੋਲੋਂ ਹੋਈ। ਪਾਰ ਬ੍ਰਹਮ ਰਿੱਧ ਮਹਿ ਸਮਾਇਆ, ਰਾਮ ਰਮਤ। ਕਹਿੰਦੇ ਰਾਮ ਦੇ ਵਿੱਚੇ ਫਿਰ ਰਮ ਗਿਆ, ਜੋਤ ਦੇ ਨਾਲ ਜੋਤ ਰਲ ਗਈ, ਕੋਈ ਫਰਕ ਨਹੀਂ ਰਿਹਾ। ਰਾਮ ਰਮਤ ਹਰ ਹਰ ਸੁਖ ਪਾਇਆ। ਕਹਿੰਦੇ ਫਿਰ ਸੁੱਖਾਂ ਦੀ ਪ੍ਰਾਪਤੀ ਹੋ ਗਈ। ਰਾਮ ਰਮਤ ਹਰ, ਕਹਿੰਦੇ ਰਮਤ ਹੋ ਗਿਆ, ਹਰ ਦੇ ਵਿੱਚੇ ਸਮਾ ਗਿਆ। ਹਰ ਸੁਖ ਪਾਇਆ, ਫਿਰ ਹਰ ਨੇ ਸੁੱਖਾਂ ਦੀ ਬਖਸ਼ ਕਰ ਦਿੱਤੀ, ਫਿਰ ਸੁੱਖਾਂ ਦੇ ਵਿੱਚੇ ਸਮਾ ਗਿਆ। ਜਿਹੜਾ ਹਰ ਸੁੱਖ ਦੇਣੇ ਵਾਲਾ ਉਹਦੇ ਵਿੱਚੇ ਸਮਾ ਗਿਆ, ਜੋਤ ਨਾਲ ਜੋਤ ਰਲ ਗਈ। ਤੇਰੇ ਦਾਸ ਚਰਨ ਸਰਨਾਇਆ। ਕਹਿੰਦੇ ਜਿਹੜੇ ਤੇਰੇ ਦਾਸ ਚਰਨ ਸਰਨਾਇਆ, ਕਹਿੰਦੇ ਉਹਨਾਂ ਦੀ ਸ਼ਰਨ ਦੇ ਵਿੱਚ ਆ ਗਿਆ। ਤੇਰੇ ਦਾਸ ਚਰਨ ਸਰਨਾਇਆ ਰਹੋ ਚੂਕਾ ਗੌਣ। ਕਹਿੰਦੇ ਜਿਹੜਾ ਗੌਣ ਸੀ ਨਾ, ਆਉਣ ਗੌਣ ਦਾ ਚੱਕਰ ਸੀ, ਇਹ ਖਤਮ ਹੋ ਗਿਆ। ਜੰਮਣ ਮਰਨ ਦਾ ਚੱਕਰ ਖਤਮ ਹੋ ਗਿਆ। ਕਿਹੜੇ ਢੰਗ ਨਾਲ ਹੋਇਆ, ਕਿਹੜੇ ਤਰੀਕੇ ਨਾਲ ਹੋਇਆ, ਉਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ ਸੰਸਾਰ। ਚੂਕਾ ਗੌਣ ਮਿਟਿਆ ਅੰਧਿਆਰ। ਕਹਿੰਦੇ ਜਿਹੜਾ ਅੰਨ੍ਹਾਪਣ ਸੀ ਖਤਮ ਹੋ ਗਿਆ, ਨਾਮ ਦੇ ਨਾਲ ਖਤਮ ਹੋਇਆ, ਸਾਧੂਆਂ ਦੇ ਬਚਨਾਂ ਦੇ ਨਾਲ ਖਤਮ ਹੋਇਆ। ਆਉਣ ਜਾਣ ਦਾ ਚੱਕਰ ਖਤਮ ਹੋ ਗਿਆ, ਜੰਮਣ ਮਰਨ ਤੋਂ ਛੁਟਕਾਰਾ ਹੋ ਗਿਆ, ਅੰਨ੍ਹਾਪਣ ਖਤਮ ਹੋ ਗਿਆ। ਗੁਰ ਦਿਖਲਾਇਆ ਮੁਕਤ ਦੁਆਰ। ਇਹ ਸ਼ਬਦ ਨੇ ਮੁਕਤੀ ਦਾ ਦੁਆਰ ਦਿਖਾ ਦਿੱਤਾ। ਜਿਹੜੇ ਦੁਆਰ ਤੋਂ ਮੁਕਤੀ ਹੋਣੀ ਹੈ, ਜਿਸ ਨੇ ਮੁਕਤੀ ਕਰਨੀ ਹੈ, ਉਹ ਦਰ ਲੱਭ ਗਿਆ।
ਕਿਸ ਨੇ ਲਭਾਇਆ? ਗੁਰ ਨੇ, ਸ਼ਬਦ ਨੇ ਦਿਖਾਇਆ। ਗੁਰ ਦਿਖਲਾਇਆ ਮੁਕਤ ਦਵਾਰ। ਅਸੀਂ ਇੱਕ ਪੰਕਤੀ ਤੇ ਵੀ ਯਕੀਨ ਕਰ ਲਈਏ, ਵਿਸ਼ਵਾਸ ਕਰ ਲਈਏ, ਸਾਡੀ ਜਿੱਤ ਹੋ ਗਈ ਸੰਸਾਰ ਦੇ ਵਿੱਚ। ਜਦੋਂ ਵਿਸ਼ਵਾਸ ਹੋ ਗਿਆ ਕਿ ਸ਼ਬਦ ਦੀ ਏਡੀ ਵੱਡੀ ਤਾਕਤ ਕਿ ਸ਼ਬਦ ਮੁਕਤੀ ਦੇ ਦੁਆਰ ਤੇ ਲੈ ਜਾਂਦਾ, ਸ਼ਬਦ ਸੱਚਖੰਡ ਦੇ ਵਿੱਚ ਲੈ ਕੇ ਜਾਂਦਾ। ਗੁਰ ਦਿਖਲਾਇਆ ਮੁਕਤ ਦਵਾਰ, ਹਰ ਪ੍ਰੇਮ ਭਗਤ। ਕਹਿੰਦੇ ਜਦੋਂ ਹਰ ਨੂੰ ਪ੍ਰੇਮ ਕੀਤਾ, ਗੱਲ ਪ੍ਰੇਮ ਤੇ ਟਿਕੀ ਹੈ, ਪਿਆਰ ਤੇ ਟਿਕੀ ਹੈ। ਪਿਆਰ ਵਿੱਚ ਕੋਈ ਚੀਜ਼ ਮੰਗੀ ਨਹੀਂ ਜਾਂਦੀ। ਦੇਣ ਲੈਣ ਦਾ ਸਿਲਸਿਲਾ ਖਤਮ ਹੋ ਜਾਂਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ, ਜਿਨ੍ਹਾਂ ਨੇ ਦਿਲ ਤੋਂ ਪਿਆਰ ਕੀਤਾ, ਉਹਨਾਂ ਨੇ ਪ੍ਰਭੂ ਨੂੰ ਪਾ ਲਿਆ। ਹਰ ਪ੍ਰੇਮ ਭਗਤ ਮਨ ਤਨ ਸਦ ਰਾਤਾ। ਕਹਿੰਦੇ ਸਦਾ ਹੀ ਫਿਰ ਮਨ ਤੇ ਤਨ ਰੰਗਿਆ ਜਾਂਦਾ। ਉਹ ਤੋਂ ਪ੍ਰੇਮ ਭਗਤੀ ਦਾ ਭੁੱਖਾ ਹੈ। ਹਰ ਪ੍ਰੇਮ ਭਗਤ ਮਨ ਤਨ ਸਦ ਰਾਤਾ, ਪ੍ਰਭੂ ਜਨਾਇਆ। ਕਹਿੰਦੇ ਪ੍ਰਭੂ ਨੇ ਜਨਾਇਆ, ਤਬ ਹੀ ਜਾਤਾ। ਕਹਿੰਦੇ ਤਾਂ ਉਹਨੂੰ ਜਾਣਿਆ। ਘਟ ਘਟ ਅੰਤਰ ਰਬਿਆ ਸੋਏ। ਕਹਿੰਦੇ ਘਟ ਘਟ ਹਰ ਜਗ੍ਹਾ ਤੇ ਅੰਦਰ ਦੇ ਵਿੱਚੋਂ ਸਮਾਇਆ ਹੋਇਆ। ਤਿਸ ਬਿਨ ਬੀਜੋ ਨਾਹੀ ਕੋਇ। ਕਹਿੰਦੇ ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਬੈਰ ਵਿਰੋਧ ਛੇਦੇ। ਕਹਿੰਦੇ ਜਿਹੜੇ ਬੈਰ ਤੇ ਵਿਰੋਧ ਸੀ ਛੇਦ ਤੇ ਖਤਮ ਕਰ ਦਿੱਤੇ। ਜਿਸ ਤਰ੍ਹਾਂ ਕਹਿੰਦੇ ਨੇ ਕਿ ਇਹਦਾ ਭਾਂਡਾ ਛੇਦਤਾ, ਛੇਕਤਾ, ਇਹਨੂੰ ਪਰੇ ਕਰਤਾ, ਇਸ ਤਰ੍ਹਾਂ ਗੁਰੂ ਨੇ ਜਿਹੜੇ ਬੈਰ ਤੇ ਵਿਰੋਧ ਸੀ ਇਹਨਾਂ ਨੂੰ ਛੇਦ ਦਿੱਤਾ।
ਵੈਰ ਵਿਰੋਧ ਵੀ ਛੇਦ ਦਿੱਤੇ। ਭੈ ਭਰਮਾ ਛੇਦੇ ਭੈ ਭਰਮਾ, ਜਿਹੜਾ ਭੈ ਸੀ ਤੇ ਵਹਿਮ ਸੀ ਇਹ ਵੀ ਖਤਮ ਕਰ ਦਿੱਤਾ। ਇਹ ਕਦੋਂ ਅਵਸਥਾ ਆਉਂਦੀ ਹੈ? ਜਦੋਂ ਨਾਮ ਦਾ ਰੰਗ ਚੜ੍ਹ ਜਾਂਦਾ। ਪ੍ਰਭ ਪੁਨ ਆਤਮੇ ਕੀਨੇ ਧਰਮ, ਕਹਿੰਦੇ ਪ੍ਰਭੂ ਨੇ ਫਿਰ ਇਹ ਪੁੰਨ ਕਰਿਆ। ਜਿਹੜਾ ਅਸੀਂ ਪੁੰਨ ਕਰਦੇ ਹਾਂ, ਅਸੀਂ ਦਾਨ ਕਰਦੇ ਹਾਂ, ਇੱਧਰ ਪ੍ਰਭੂ ਕਰਦਾ ਹੈ। ਪ੍ਰਭੂ ਪੁੰਨ ਆਤਮੇ, ਪ੍ਰਭੂ ਨੇ ਇਸ ਆਤਮਾ ਨੂੰ ਪੁੰਨ ਕਰ ਦਿੱਤਾ। ਕੀਨੇ ਧਰਮ, ਇਹ ਧਰਮ ਦਾ ਪੁੰਨ ਪ੍ਰਭੂ ਨੇ ਕੀਤਾ। ਸਾਡੀ ਆਤਮਾ ਵਿੱਚੋਂ ਇਹ ਜਿਹੜੇ ਬੈਰੀ ਸਨ, ਵੈਰ ਸੀ, ਵਿਰੋਧ ਸੀ, ਜਿਹੜਾ ਵਹਿਮ ਸੀ, ਭਰਮ ਸੀ, ਇਹਨਾਂ ਨੂੰ ਖਤਮ ਕਰ ਦਿੱਤਾ। ਇਹ ਪੁੰਨ ਪ੍ਰਭੂ ਨੇ ਕੀਤਾ। ਮਹਾ ਤਰੰਗ ਤੇ ਕਾਂਢੇ ਲਾਗਾ। ਮਹਾ ਤਰੰਗ ਕਹਿਣਾ ਸਮੁੰਦਰ ਵਿੱਚ ਲਹਿਰਾਂ ਆਉਂਦੀ ਹੈ ਨਾ, ਉਹ ਲਹਿਰ ਇਹੀ ਜਿਹੀ ਆਉਂਦੀ ਹੈ ਕਿਸ਼ਤੀ ਨੂੰ ਵੀ ਪਲਟਾ ਦਿੰਦੀ ਹੈ। ਸਮੁੰਦਰ ਦੀ ਛੱਲ ਕਹਿੰਦੇ ਆ ਜੀ, ਉਹ ਡੋਬ ਦਿੰਦੀ ਹੈ। ਜਿਹੜੀਆਂ ਇੱਧਰ ਮਹਾ ਤਰੰਗਾਂ ਆਉਂਦੀਆਂ ਸੀ ਇਸ ਮਨ ਦੇ ਵਿੱਚ, ਉਹਨਾਂ ਨੂੰ ਖਤਮ ਕਰ ਦਿੱਤਾ ਹੈ, ਉਹਨਾਂ ਨੂੰ ਸ਼ਾਂਤ ਕਰ ਦਿੱਤਾ ਹੈ। ਮਹਾ ਤਰੰਗ ਤੇ ਕਾਂਢੈ, ਕੰਢੇ ਤੇ ਲੱਗ ਗਿਆ ਜਾ ਕੇ, ਪਾਰ ਲੰਘ ਗਏ ਹੈ। ਮਹਾ ਤਰੰਗਾਂ ਤੋਂ ਕੰਢੇ ਲੱਗ ਗਏ ਹੈ। ਮਹਾ ਤਰੰਗ ਤੇ ਕਾਂਢੇ, ਕੰਢੇ ਤੇ ਲੱਗ ਗਿਆ ਜਾ ਕੇ, ਡੁੱਬਿਆ ਨਹੀਂ ਵਿੱਚ, ਪਾਰ ਕੱਢ ਦਿੱਤਾ। ਜਨਮ ਜਨਮ ਕਾ ਟੂਟਾ ਗਾਂਢਾ, ਕਹਿੰਦੇ ਜਨਮ ਜਨਮ ਤੋਂ ਜਿਹੜੀ ਟੁੱਟੀ ਸੀ ਨਾ, ਗੰਢ ਦਿੱਤੀ। ਗੁਰੂ ਸਮਰੱਥ ਹੈ, ਸ਼ਬਦ ਸਮਰੱਥ ਹੈ ਕੁਛ ਕਰਨ ਦੇ, ਟੁੱਟੀ ਨੂੰ ਗੰਢ ਦਿੰਦਾ। ਰੱਬ ਨਾਲੋਂ ਟੁੱਟੀ ਹੈ, ਗੁਰੂ ਜੋੜ ਦਿੰਦਾ, ਗੁਰੂ ਗੱਠ ਦਿੰਦਾ, ਗੁਰੂ ਰੱਬ ਦੇ ਨਾਲ ਬੰਨ੍ਹ ਦਿੰਦਾ।
ਜਨਮ ਜਨਮ ਕਾ ਟੂਟਾ ਗਾਂਢਾ। ਪਤਾ ਨਹੀਂ ਕਿੰਨੇ ਕੁ ਜਨਮਾਂ ਤੋਂ ਟੁੱਟਿਆ ਹੋਇਆ ਸੀ ਰੱਬ ਨਾਲੋਂ, ਕਿੰਨੇ ਕੁ ਜਨਮ ਦਾ ਵਿਛੋੜਾ ਪਿਆ ਸੀ। ਗੁਰੂ ਨੇ ਗੰਢ ਦਿੱਤਾ, ਮਿਲਾ ਦਿੱਤਾ। ਜਪ ਤਪ ਸੰਜਮ ਨਾਮ ਸੰਭਾਲਿਆ। ਜਪ ਕੀਤਾ, ਤਪ ਕੀਤਾ, ਸੰਜਮ, ਨਾਮ ਸੰਭਾਲਿਆ। ਇਹ ਨਾਮ ਨੂੰ ਸੰਭਾਲ ਲਿਆ। ਆਪਣੇ ਠਾਕਰ ਨਦਰ ਨਿਹਾਲਿਆ। ਕਹਿੰਦੇ ਫਿਰ ਆਪਣੇ ਠਾਕਰ ਨੇ ਨਦਰ ਕੀਤੀ। ਕਦੋਂ? ਜਦੋਂ ਜਪ ਤਪ ਸੰਜਮ ਤੇ ਨਾਮ ਨੂੰ ਸੰਭਾਲਿਆ। ਰੱਬ ਕਦੋਂ ਨਜ਼ਰ ਕਰਦਾ ਸਾਡੇ ਪਰ, ਕਦੋਂ ਵੇਖਦਾ ਸਾਡੇ ਵੱਲ ਨੂੰ? ਜਦੋਂ ਅਸੀਂ ਜਪ ਕਰਦੇ ਹਾਂ, ਤਪ ਕਰਦੇ। ਜਪ ਤਪ ਸੰਜਮ। ਅਸੀਂ ਕੀ ਤਪ ਨਾਲ ਕਿਰਤ ਨੂੰ ਕਹਿੰਦੇ ਆ, ਮਿਹਨਤ ਕਰਕੇ ਰੋਟੀ ਖਾਣੀ, ਪੂਜਾ ਦੇ ਧਨ ਨਾਲ ਨਹੀਂ ਖਾਣੀ, ਨਾ ਕਿਸੇ ਤੇ ਮੰਗ ਕੇ ਖਾਣੀ ਹੈ। ਆਪਣੀ ਦਸਾਂ ਨੌਹਾਂ ਦੀ ਕਿਰਤ ਕਰਕੇ ਛਕਣਾ। ਪਹਿਲਾਂ ਜਪ ਕਰਨਾ। ਪਹਿਲਾਂ ਕੀ ਕਰਨਾ? ਨਾਮ ਜਪਣਾ। ਨਾਮ ਜਪਣ ਤੋਂ ਬਾਅਦ ਫਿਰ ਤਪ ਕਰਨਾ, ਕਿਰਤ ਕਰਨੀ ਹੈ। ਫਿਰ ਸੰਜਮ, ਸਬਰ ਕਰਨਾ। ਚਾਹੇ ਰੁੱਖੀ ਹੈ ਚਾਹੇ ਸੁੱਖੀ ਹੈ, ਜਿਹੀ ਜਿਹੀ ਹੈਗੀ ਉਹ ਛਕਣੀ। ਸਬਰ ਸੰਤੋਖ ਦੇ ਨਾਲ ਰਹਿਣਾ। ਲੋਕਾਂ ਦੀਆਂ ਚੀਜ਼ਾਂ ਵੱਲ ਨਹੀਂ ਦੇਖਣਾ। ਕੋਈ ਪਰਾਈ ਧਨ ਪਰਾਇਆ ਮਾਲ, ਕੋਈ ਉੱਧਰ ਨਹੀਂ ਝਾਕ ਰੱਖ। ਜਦੋਂ ਇਹ ਕੰਮ ਕੀਤੇ, ਜਪ ਕੀਤਾ, ਤਪ ਕੀਤਾ, ਸੰਜਮ ਦੇ ਵਿੱਚ ਆ ਗਿਆ, ਨਾਮ ਨੂੰ ਸੰਭਾਲ ਲਿਆ, ਫਿਰ ਕਿਹੜੀ ਅਵਸਥਾ ਆ ਗਈ? ਆਪਣੇ ਠਾਕਰ ਨਦਰ ਨਿਹਾਲਿਆ। ਕਹਿੰਦੇ ਆਪਣੇ ਠਾਕਰ ਨੇ, ਆਪਣੇ ਪਰਮੇਸ਼ਰ ਨੇ ਫਿਰ ਨਜ਼ਰ ਕੀਤੀ ਸਾਡੇ ਵੱਲ। ਨਜ਼ਰ ਕੀਤੀ, ਫਿਰ ਨਿਹਾਲ ਹੋ ਗਿਆ। ਜਿਹੜਾ ਹੁਣ ਹਾਲ ਹੈ ਇਹ ਬਦਲ ਗਿਆ। ਮੰਗਲ ਸੁਖ, ਕਹਿੰਦੇ ਖੁਸ਼ੀ ਹੋ ਗਿਆ, ਸੁੱਖਾਂ ਦੀ ਪ੍ਰਾਪਤੀ ਹੋ ਗਈ, ਪ੍ਰਾਪਤੀ ਹੋ ਗਈ, ਕਲਿਆਣ, ਕਲਿਆਣ ਹੋ ਗਿਆ। ਮੰਗਲ ਸੁਖ ਕਲਿਆਣ ਤੇ ਥਾਈ।
ਸੱਚਖੰਡ ਵਿੱਚ ਪਹੁੰਚ ਗਿਆ। ਬਾਣੀ ਸੱਚਖੰਡ ਦੇ ਚ ਲੈ ਗਈ। ਬਾਣੀ ਦੇ ਉਪਦੇਸ਼ ਦੇ ਨਾਲ ਇਹ ਮਨੁੱਖ ਸੱਚਖੰਡ ਜਾਂਦਾ। ਬਾਣੀ ਰਸਤਾ ਦੱਸ ਦਿੰਦੀ ਹੈ ਸੱਚਖੰਡ ਜਾਣ ਦਾ। ਉਹ ਫਿਰ ਕਰਮ ਕਰਨੇ ਪੈਂਦੇ ਆ, ਫਿਰ ਸੱਚਖੰਡ ਪਹੁੰਚ ਜਾਂਦਾ। ਜਹ ਸੇਵਕ ਗੋਪਾਲ ਗੋਸਾਈ, ਕਹਿੰਦਾ ਜਿਹੜਾ ਸੇਵਕ ਸੀ ਫਿਰ ਗੋਪਾਲ ਦੇ ਨਾਲ, ਜਿਹੜਾ ਸਾਨੂੰ ਪਾਲਦਾ ਸੀ, ਗੁਸਾਈ ਦੇ ਨਾਲ, ਰੱਬ ਦੇ ਨਾਲ ਮਿਲ ਗਏ। ਸੇਵਕ ਤੋਂ ਬਾਅਦ ਫਿਰ ਗੋਪਾਲ ਬਣ ਗਿਆ, ਗੁਸਾਈ ਬਣ ਗਿਆ। ਜਦੋਂ ਸੇਵਾ ਕੀਤੀ, ਜਦੋਂ ਪਰਮੇਸ਼ਰ ਦੇ ਨਾਮ ਦਾ ਸਿਮਰਤ ਕੀਤਾ। ਜੈ ਸੇਵਕ ਗੋਪਾਲ ਗੁਸਾਈ ਪ੍ਰਭ ਸੁਪਰਸੰਨ ਭਏ ਗੋਪਾਲ। ਕਹਿੰਦੇ ਰੱਬ ਖੁਸ਼ ਹੋ ਗਿਆ। ਰੱਬ ਖੁਸ਼ ਕਿਸ ਤਰ੍ਹਾਂ ਹੁੰਦਾ ਹੈ, ਬਾਣੀ ਦੱਸਦੀ ਹੈ। ਰੱਬ ਕਿਸ ਤਰ੍ਹਾਂ ਦਿਆਲ ਹੁੰਦਾ ਹੈ, ਕਿਸ ਤਰ੍ਹਾਂ ਸਾਡੇ ਪਰ ਨਜ਼ਰ ਕਰਦਾ ਹੈ। ਪ੍ਰਭ ਸੁਪਰਸੰਨ ਭਏ ਗੋਪਾਲ, ਜਨਮ ਜਨਮ ਕੇ ਮਿਟੇ ਬੇਤਾਲ। ਕਹਿੰਦੇ ਜਨਮਾਂ ਜਨਮਾਂ ਦੇ ਜਿਹੜੇ ਬੇਤਾਲ ਸੀ, ਬੇਤਾਲ ਹੋਇਆ ਫਿਰਦਾ ਸੀ, ਬੜੀ ਭੱਜ ਦੌੜ ਕਰਦਾ, ਬੇਤਾਲ ਦੇ ਵਿੱਚ ਆ ਗਿਆ। ਬੇਤਾਲ ਜਿਹਦੇ ਕੋਈ ਸੁਰ ਨਾ ਹੋਵੇ, ਕੋਈ ਢੰਗ ਤਰੀਕਾ ਨਾ ਹੋਵੇ, ਕੋਈ ਗੁਰੂ ਨਾ ਹੋਵੇ, ਬੇਤਾਲ ਰਹਿੰਦਾ। ਜਦੋਂ ਗੁਰੂ ਮਿਲ ਜਾਂਦਾ ਫਿਰ ਤਾਲ ਦੇ ਚ ਆ ਜਾਂਦਾ। ਜਨਮ ਜਨਮ, ਪਤਾ ਨਹੀਂ ਕਿੰਨੇ ਕੁ ਜਨਮ ਹੋ ਗਏ ਬੇਤਾਲ ਹੋਏ ਨੂੰ, ਇਹ ਸਾਰੇ ਮਿਟ ਗਏ, ਖਤਮ ਹੋ ਗਏ। ਜਨਮ ਜਨਮ ਕੇ ਮਿਟੇ ਬੇਤਾਲ, ਹੋਮ ਜਗ ਉਰਦ ਤਪ ਪੂਜਾ। ਕਹਿੰਦੇ ਸਾਰੇ ਫਿਰ ਫਲ ਮਿਲ ਗਿਆ ਹੈ, ਹੋਮ ਜੱਗ ਦਾ ਵੀ ਫਲ ਮਿਲ ਗਿਆ ਹੈ, ਤਪ ਦਾ, ਪੂਜਾ ਦਾ। ਕੋਟ ਤੀਰਥ ਇਸ਼ਨਾਨ ਕਰੀਜਾ। ਕਹਿੰਦੇ ਕਰੋੜਾਂ ਹੀ ਤੀਰਥਾਂ ਦੇ ਇਸ਼ਨਾਨ, ਇੱਕ ਨਹੀਂ, 68 ਨਹੀਂ, ਹਿੰਦੂ ਧਰਮ 68 ਤੱਕ ਜਾਂਦਾ, ਬਾਬਾ ਨਾਨਕ ਕਰੋੜਾਂ ਹੀ ਤੀਰਥਾਂ ਤੇ ਪਹੁੰਚ। ਕਿੰਨਾ ਕੁ ਫਰਕ ਹੈ ਹੁਣ 68 ਤੇ ਕਰੋੜਾਂ ਦੇ ਵਿੱਚ।
ਕੋਟ ਤੀਰਥ ਇਸ਼ਨਾਨ ਕਰੀਜਾ ਚਰਨ ਕਮਲ। ਕਹਿੰਦੇ ਜਿਹੜਾ ਸ਼ਬਦ ਹੈ ਨਾ, ਇਹਨੂੰ ਆਪਣੇ ਕਮਲ ਦੇ 'ਚ ਰੱਖ ਲਾ, ਆਪਣੇ ਹਿਰਦੇ 'ਚ ਰੱਖ ਲਾ। ਚਰਨ ਕਮਲ ਨਿਮਖ ਹਿਰਦੇ ਧਾਰੈ। ਇੱਕ ਨਿਮਖ ਜਦੋਂ ਸ਼ਬਦ ਨੂੰ ਆਪਾਂ ਹਿਰਦੇ 'ਚ ਰੱਖਿਆ, ਉਹਦਾ ਕਿਹੜਾ ਫਲ ਮਿਲਿਆ? ਕੋਟ ਤੀਰਥ ਇਸ਼ਨਾਨ ਕਰੀਜਾ। ਕਹਿੰਦਾ ਕਰੋੜਾਂ ਹੀ ਤੀਰਥਾਂ ਦੇ ਇਸ਼ਨਾਨ ਕਰ ਲੈ, ਜਦੋਂ ਸ਼ਬਦ ਨੂੰ ਇੱਕ ਸਕਿੰਟ ਵੀ ਤੈਂ ਹਿਰਦੇ 'ਚ ਰੱਖਿਆ। ਇੰਨੀ ਸ਼ਬਦ ਦੀ ਵਡਿਆਈ ਹੈ, ਇੰਨੀ ਸ਼ਬਦ ਦੀ ਮਹੱਤਤਾ ਹੈ, ਇੰਨੀ ਤਾਕਤ ਹੈ ਸ਼ਬਦ ਦੀ। ਕਰੋੜਾਂ ਹੀ ਤੀਰਥਾਂ ਦਾ ਫਲ ਪ੍ਰਾਪਤ ਹੋ ਗਿਆ ਇੱਕ ਸਕਿੰਟ ਦੇ ਵਿੱਚ। ਇੱਕ ਸਕਿੰਟ ਜੇ ਸ਼ਬਦ ਆਪਣੇ ਹਿਰਦੇ 'ਚ ਰੱਖ ਲਿਆ, ਕਰੋੜਾਂ ਹੀ ਤੀਰਥਾਂ ਦਾ ਫਲ ਪ੍ਰਾਪਤ ਹੋ ਗਿਆ। ਚਰਨ ਕਮਲ ਨਿਮਖ ਹਿਰਦੇ ਧਾਰੇ। ਗੋਬਿੰਦ ਜਪਤ, ਗੋਬਿੰਦ ਜਿਹੜਾ ਬਿੰਦ ਬਿੰਦ ਸਾਡੀ ਰਾਖੀ ਕਰਦਾ, ਕਹਿੰਦੇ ਉਹਦਾ ਜਪ ਕਰ। ਜਦੋਂ ਉਹਦਾ ਜਪ ਕੀਤਾ, ਸਤਸੰਗੀ ਜਪ ਤੋਂ ਬਾਅਦ ਫਿਰ ਜਪਤ ਬਣ ਗਿਆ। ਜਦੋਂ ਜਪ ਲੈਂਦੇ ਆ ਨਾ, ਫਿਰ ਉਹ ਜਪਤ ਬਣ ਜਾਂਦਾ। ਸਿਮਰਨ ਤੋਂ ਬਾਅਦ ਫਿਰ ਸਿਮਰਤ ਬਣ ਜਾਂਦਾ। ਜਦੋਂ ਜਪਤ ਹੋਇਆ, ਜਪਿਆ ਗੋਬਿੰਦ ਨੂੰ, ਗੋਬਿੰਦ ਜਪਤ ਸਭ ਕਾਰਜ ਸਾਰੇ। ਕਹਿੰਦੇ ਸਾਰੇ ਕਾਰਜ ਫਿਰ ਸਿਮਰ ਗਏ, ਕੋਈ ਕਾਰਜ ਖਰਾਬ ਨਹੀਂ ਹੋਇਆ, ਕੋਈ ਅੱਧ ਵਿਚਾਲੇ ਨਹੀਂ ਰਿਹਾ, ਸਾਰੇ ਕਾਰਜ ਪੂਰੇ ਹੋ ਗਏ। ਗੋਬਿੰਦ ਜਪਤ ਸਭ ਕਾਰਜ ਸਾਰੇ। ਉੱਚੇ ਤੇ ਉੱਚਾ ਪ੍ਰਭ ਥਾਨ। ਕਹਿੰਦੇ ਸਾਰਿਆਂ ਤੋਂ ਉੱਚਾ ਪ੍ਰਭੂ ਦਾ ਥਾਨ ਹੈ। ਸਾਰੇ ਸੰਸਾਰ ਵਿੱਚ ਸਭ ਤੋਂ ਉੱਚੀ ਜਗ੍ਹਾ ਕਿਹੜੀ ਹੈ, ਵੱਡੀ ਕਿਹੜੀ ਹੈ? ਪ੍ਰਭੂ ਦਾ ਥਾਨ, ਜਿੱਥੇ ਪ੍ਰਭੂ ਵਸਦਾ, ਜਿੱਥੇ ਰੱਬ ਵਸਦਾ। ਉੱਚੇ ਤੇ ਉੱਚਾ ਪ੍ਰਭ ਥਾਨ। ਹਰ ਜਨ ਲਾਵੇ ਸਹਿਜ ਧਿਆਨ। ਕਹਿੰਦੇ ਜਿਹੜਾ ਹਰ ਦਾ ਧਨ ਹੈ, ਉਹਦਾ ਧਿਆਨ ਲੱਗ ਜਾਂਦਾ ਆਪਣੇ ਆਪ ਰੱਬ ਦੇ ਨਾਲ। ਜਨ ਉਹ ਹੈ ਜਿਹਦਾ ਰੱਬ ਦੇ ਨਾਲ ਧਿਆਨ ਲੱਗ ਜਾਂਦਾ, ਲਿਵ ਲੱਗ ਜਾਂਦੀ ਹੈ। ਰੱਬ ਨਾਲ ਲਿਵ ਲੱਗਣ ਤੋਂ ਬਾਅਦ ਫਿਰ ਜਨ ਬਣਦਾ, ਫਿਰ ਸਾਧੂ ਬਣਦਾ, ਫਿਰ ਸੰਤ ਬਣਦਾ। ਜਦੋਂ ਤਾਰ ਜੁੜ ਜਾਂਦੀ ਹੈ, ਗੱਲ ਹੋਣ ਲੱਗ ਜਾਂਦੀ ਹੈ।
ਹਰ ਜਨ ਲਾਵੈ ਸਹਿਜ ਧਿਆਨ, ਦਾਸ ਦਾਸਨ ਕੀ ਬਾਛੋ ਧੂਰ। ਕਹਿੰਦੇ ਉਹਨਾਂ ਦੀ ਧੂਰ ਲੱਭ ਉਹਨਾਂ ਦੀ ਤੈਨੂੰ ਮਿਲ ਜਵੇ ਜੀ। ਜਿਹੜੇ ਰੱਬ ਦੇ ਦਾਸ ਬਣੇ ਹੋਏ ਆ, ਉਹਦੇ ਜਾਨਾਂ ਉਹਨਾਂ ਦੀ ਧੂੜ ਨੂੰ ਇਕੱਠੀ ਕਰ ਲੈ। ਦਾਸ ਦਾਸਨ ਕੀ ਬਾਛੋ ਧੂਰ, ਜਦੋਂ ਉਹਨਾਂ ਦੀ ਧੂਰ ਪ੍ਰਾਪਤ ਹੋ ਗਈ, ਫਿਰ ਕਿਹੜੀ ਅਵਸਥਾ ਆ ਜਾਂਦੀ? ਸਰਬ ਕਲਾ, ਸਾਰੀਆਂ ਕਲਾਂ ਦੀ ਪ੍ਰਾਪਤੀ ਹੋ ਜਾਂਦੀ। ਪ੍ਰੀਤਮ ਭਰਪੂਰ, ਕਹਿੰਦਾ ਜਿਹੜਾ ਪ੍ਰੀਤਮ ਹੈ ਬਹੁਤ ਭਰਪੂਰ ਹੈ, ਭਰਿਆ ਹੋਇਆ, ਕੋਈ ਕਮੀ ਨਹੀਂ ਹੈ ਉਹਦੇ ਵਿੱਚ, ਕੋਈ ਘਾਟ ਨਹੀਂ ਹੈ। ਲੇਕਿਨ ਪ੍ਰਾਪਤ ਕਦੋਂ ਹੁੰਦਾ ਹੈ? ਜਦੋਂ ਜਨ ਦੀ ਧੂਰ ਬਣ ਜਾਂਦਾ, ਜਦੋਂ ਸਾਧੂਆਂ ਦੀ ਧੂਰ ਬਣ ਜਾਂਦਾ। ਸਰਬ ਕਲਾ ਪ੍ਰੀਤਮ ਭਰਪੂਰ, ਮਾਤ ਪਿਤਾ ਹਰ। ਕਹਿੰਦੇ ਫਿਰ ਮਾਂ ਵੀ ਉਹੀ ਹੈ, ਬਾਪ ਵੀ ਉਹੀ ਹੈ। ਫਿਰ ਹਰ ਜਿਹੜਾ ਸਾਡਾ ਮਾਂ ਹੈ, ਸਾਡਾ ਬਾਪ ਹੈ। ਮਾਤ ਪਿਤਾ ਹਰ ਪ੍ਰੀਤਮ ਨੇਰਾ, ਕਹਿੰਦੇ ਫਿਰ ਉਹਦੇ ਨੇੜੇ ਚਲਿਆ ਜਾਂਦਾ। ਜਿਕਣਾ ਮਾਂ ਤੇ ਬਾਪ ਦੇ ਕੋਲ ਪੁੱਤ ਮਿਲ ਜਾਂਦਾ, ਕੋਈ ਫਰਕ ਨਹੀਂ ਰਹਿੰਦਾ। ਐਕਣਾ ਰੱਬ ਦੇ ਨਾਲ ਮੇਲ ਹੋ ਗਈ। ਰੱਬ ਨੇ ਫਿਰ ਆਪਣਾ ਪੁੱਤਰ ਬਣਾ ਲਿਆ, ਆਪਣੀ ਗੋਦੀ ਦੇ ਵਿੱਚ ਬਿਠਾ ਲਿਆ। ਮੀਤ ਸਾਜਨ ਪਰਵਾਸਾ ਤੇਰਾ, ਕਹਿੰਦੇ ਫਿਰ ਮੀਤ ਸੱਜਣ ਬਣ ਗਿਆ। ਕਹਿੰਦਾ ਤੇਰਾ ਵਿਸ਼ਵਾਸ ਹੈ, ਤੇਰੇ ਤੇ ਯਕੀਨ ਹੈ, ਤੇਰੇ ਤੇ ਵਿਸ਼ਵਾਸ ਹੈ। ਗੱਲ ਵਿਸ਼ਵਾਸ ਤੇ ਟਿਕੀ ਹੈ। ਜਦੋਂ ਸਾਡਾ ਵਿਸ਼ਵਾਸ ਬਣੇ, ਯਕੀਨ ਬਣਿਆ, ਫਿਰ ਸਾਡਾ ਮਿੱਤਰ, ਸਾਡਾ ਸੱਜਣ ਬਣ ਗਿਆ। ਕਰ ਗਹਿ ਲੀਨੈ, ਫਿਰ ਕੀ ਕੀਤਾ? ਆਪਣੇ ਦਾਸ, ਫਿਰ ਆਪਣਾ ਦਾਸ ਬਣਾ ਲਿਆ ਰੱਬ ਨੇ। ਫਿਰ ਬਖਸ਼ ਕਰ ਦਿੱਤੀ ਹੈ, ਆਪਣੇ ਨਾਲ ਲਾ ਲਿਆ, ਆਪਣੀ ਸੇਵਾ ਦੇ ਚਲਾ ਲਿਆ।
ਕਰ ਗਹਿ ਲੀਨੇ ਆਪਣੇ ਦਾਸ, ਜਪ ਜੀਵੈ। ਕਹਿੰਦੇ ਜਪ ਕੇ ਜਿਉਂਦਾ, ਜਪਣ ਵਾਸਤੇ ਜਿਉਂਦਾ। ਅਸੀਂ ਖਾਣ ਵਾਸਤੇ ਜਿਉਂਦੇ ਹਾਂ, ਸਵਾਦ ਵਾਸਤੇ ਜਿਉਂਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਤਾਂ ਉਹਦੇ ਜਪਣੇ ਵਾਸਤੇ ਜਿਉਂਦਾ, ਮੇਰੀ ਜ਼ਿੰਦਗੀ ਦਾ ਮਨੋਰਥ ਜਪ ਹੈ। ਜਪ ਜੀਵੇ ਨਾਨਕ ਗੁਣ ਤਾਸ। ਗੁਣ ਤਾਸ ਜਿਹੜਾ ਗੁਣਾਂ ਦਾ ਮਾਲਕ ਹੈ, ਪ੍ਰਭੂ ਹੈ, ਪਰਮੇਸ਼ਰ ਹੈ, ਮੈਂ ਇਸ ਕਰਕੇ ਜਿਉਂਦਾ, ਇਹ ਮੇਰੀ ਜ਼ਿੰਦਗੀ ਦਾ ਮਨੋਰਥ ਹੈ। ਕਿਉਂ ਪਾਤਸ਼ਾਹ ਨੇ ਬਚਨ ਕੀਤੇ ਸੀ ਕਿ ਜਪਣ ਦੇ ਨਾਲ, ਸਿਮਰਨ ਦੇ ਨਾਲ ਸਾਰੇ ਪਾਪ ਖਤਮ ਹੋ ਜਾਂਦੇ। ਫਿਰ ਪ੍ਰਭੂ ਉਧਰ ਨਜ਼ਰ ਕਰਦਾ, ਫਿਰ ਨਿਹਾਲ ਹੋ ਜਾਂਦਾ ਹੈ, ਫਿਰ ਜੋਨੀਆਂ ਤੋਂ ਛੁਟਕਾਰਾ ਹੋ ਜਾਂਦਾ ਹੈ, ਸੱਚਖੰਡ 'ਚ ਪਹੁੰਚ ਜਾਂਦਾ ਹੈ, ਪ੍ਰਭੂ ਆਪਣੀ ਗੋਦੀ ਦੇ ਵਿੱਚ ਬਿਠਾ ਲੈਂਦਾ। 84 ਲੱਖ ਜੂਨ ਤੋਂ ਨਿਰਲੇਪ ਹੋ ਜਾਂਦਾ, ਨਹੀਂ ਜੰਮਦਾ ਮਰਦਾ ਦੁੱਖਾਂ ਦੇ ਵਿੱਚ, ਪਤਾ ਨਹੀਂ ਕਿੰਨੇ ਕੁ ਪਾਪ ਕਰਦਾ, ਕਿੰਨਾ ਕੁ ਭਟਕਦਾ। ਇੱਕ ਜਨਮ ਥੋੜ੍ਹਾ, ਪਤਾ ਨਹੀਂ ਕਿੰਨੇ ਕੁ ਜਨਮ ਤੋਂ ਵਿਛੜਾ ਹੋਇਆ। ਹੁਣ ਬਾਣੀ ਤਾਂ 84 ਲੱਖ ਜੂਨ ਦੱਸਦੀ ਹੈ। 84 ਲੱਖ ਜੂਨ ਤੋਂ ਬਾਅਦ ਫਿਰ ਇਹ ਮਨੁੱਖਾ ਜਨਮ ਮਿਲਦਾ। ਜੇ ਮਨੁੱਖੇ ਜਨਮ ਵਿੱਚ ਨਾ ਮਿਲਿਆ, ਫਿਰ ਮੁੜ ਕੇ 84 ਦੇ ਚੱਕਰ 'ਚ ਪੈ ਜਾਣਾ। ਇੱਕ ਵਾਰੀ ਵਕਤ ਦਿੰਦਾ ਰੱਬ, 84 ਲੱਖ ਜੂਨ ਤੋਂ ਬਾਅਦ ਮਨੁੱਖਾ ਜਨਮ ਦਿੰਦਾ। ਜੇ ਇਸ ਜਨਮ ਵਿੱਚ ਜਪ ਤਪ ਤੇ ਸੰਜਮ ਨਾ ਕੀਤਾ, ਮੁੜ ਕੇ ਫੇਰ ਉਸੀ ਚੱਕਰ ਦੇ ਵਿੱਚ ਫਸ ਜਾਂਦਾ, 84 ਦੇ ਚੱਕਰ 'ਚ ਬਣ ਜਾ। ਇਸ ਤੋਂ ਬਚਣ ਵਾਸਤੇ ਬਾਬੇ ਨਾਨਕ ਨੇ ਇਸ ਬਾਣੀ ਲੈ ਕੇ ਆਂਦੀ ਹੈ ਸੱਚਖੰਡ ਤੋਂ। ਇਸ ਬਾਣੀ ਦੇ ਨਾਲ ਹੀ ਫਿਰ ਸੱਚਖੰਡ ਪਹੁੰਚਦਾ। ਇਹ ਬਾਬੇ ਨਾਨਕ ਨੇ ਕਿਰਪਾ ਕੀਤੀ, ਕਲਯੁਗੀ ਜੀਵ ਦਾ ਉਧਾਰ ਕੀਤਾ। ਸੋ ਜਿਹੜੀਆਂ ਜਿੰਦਾਂ ਬਾਬੇ ਨਾਨਕ ਦੇ ਨਾਲ ਜੁੜ ਜਾਂਦੀਆਂ ਹਨ, ਉਹ ਸੱਚਖੰਡ ਪਹੁੰਚ ਜਾਂਦੀਆਂ ਹਨ। ਇਹ ਨਾਮ ਦਾ ਜਹਾਜ਼ ਭੇਜਿਆ ਬਾਬੇ ਨਾਨਕ ਨੇ। ਜਿਹੜੇ ਇਸ ਜਹਾਜ਼ 'ਤੇ ਚੜ੍ਹ ਜਾਂਦੇ ਹਨ, ਨਾਮ ਦੇ ਜਹਾਜ਼ 'ਤੇ, ਉਹ ਸੱਚਖੰਡ ਪਹੁੰਚ ਜਾਂਦੇ।
ਕਿਤੇ ਭਟਕਣ ਦੀ, ਜਾਣ ਦੀ ਲੋੜ ਨਹੀਂ। ਆਪਾਂ ਹੁਕਮ ਕਮਾਈਏ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।